ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹਮ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਗੁਰਪੁਰਬ ਦਾ ਦਿਹਾੜਾ ਆਪਾਂ ਸਾਰੇ ਹੀ ਮਨਾਉਂਦੇ ਹਾਂ। ਗੁਰੂ ਨਾਨਕ ਦੇਵ ਜੀ ਦੇ ਦਿੱਤੇ ਵਚਨਾਂ 'ਤੇ ਚੱਲਣ ਨਾਲ ਆਪਾਂ ਸਾਰੇ ਹੀ ਸਫਲ ਹੋ ਜਾਂਦੇ ਹਾਂ। ਅਤੇ ਆਓ ਉਹਨਾਂ ਦੇ ਉੱਪਰ ਦਿੱਤੇ ਵਚਨਾਂ ਦੀ ਇੱਕ ਕਵਿਤਾ ਮੈਂ ਤੁਹਾਨੂੰ ਸੁਣਾਉਂਦੀ ਹਾਂ। ਊੜਾ ਊਚ ਨੀਚ ਦਾ ਭੇਦ ਨਾ ਰੱਖੀਂ, ਆੜਾ ਅਜਮਾਈ ਨਾ ਮੇਰੇ ਡੋਰਾਂ ਨੂੰ, ਈੜੀ ਇੱਕੋ ਰਾਮ ਇੱਕੋ ਅੱਲਾ ਇੱਕੋ ਵਾਹਿਗੁਰੂ, ਸੱਸਾ ਸਾਂਝਾਂ ਵਾਲੀ ਸਾਂਭ ਨੂੰ ਰੱਖੀਂ ਡੋਰ ਤੂੰ, ਹਾਹਾ ਹਰ ਰੂਹ ਦੇ ਵਿੱਚ ਹੈ ਰੱਬ ਵਸਦਾ, ਰੂਹਾਂ ਵਾਲੇ ਸਾਗਰਾਂ ਵਿੱਚ ਆ ਕੇ ਡੋਰ ਤੂੰ, ਊੜਾ ਆੜਾ ਈੜੀ ਸੱਸਾ ਆ ਕੇ ਪੜ੍ਹ ਲੈ ਅਤੇ ਨਾਨਕ ਦੀ ਬਾਣੀ 'ਤੇ ਅਮਲ ਕਰ ਲੈ। ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰਿਆਂ ਨੂੰ ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਆਪਾਂ ਬੜੀ ਧੂਮਧਾਮ ਮਨਾਉਂਦੇ ਹਾਂ। ਉਸ ਨਾਲ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਵਚਨਾਂ 'ਤੇ ਬੱਚਿਆਂ ਨੂੰ ਅਤੇ ਆਪਾਂ ਸਭ ਨੂੰ ਚੱਲਣਾ ਚਾਹੀਦਾ ਹੈ ਤਾਂ ਕਿ ਆਪਾਂ ਆਪਣਾ ਜੀਵਨ ਨੂੰ ਸਫਲ ਬਣਾ ਸਕੀਏ। ਅਤੇ ਆਓ ਆਪਾਂ ਇੱਕ ਸ਼ਬਦ ਬੋਲਦੇ ਹਾਂ ਅਤੇ ਉਹਦੀਆਂ ਦੋ ਲਾਈਨਾਂ ਸਭ ਨੂੰ ਨਾਲ ਬੋਲਣੀਆਂ ਨੇ। ਠੀਕ ਹੈ ਜੀ, ਬੋਲੋ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।